ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਬੀਤੇ ਦਿਨੀ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਨਾਲ ਹੋਏ ਰੇਪ ਤੋਂ ਬਾਅਦ ਹੱਤਿਆ ਦੇ ਮਾਮਲੇ ਤੋਂ ਬਾਅਦ ਹੁਣ ਪੂਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਵੱਖ-ਵੱਖ ਸਮਾਜ ਸੇਵੀ ਸੰਗਠਨਾਂ ਤੋਂ ਇਲਾਵਾ ਰਾਜਸੀ ਅਤੇ ਹੋਰ ਕਈ ਸੰਸਥਾਵਾਂ ਦੇ ਵੱਲੋਂ ਮਿਲ ਕੇ ਇੱਕ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮੁੱਖ ਬੁਲਾਰਿਆਂ ਦਾ ਕਹਿਣਾ ਸੀ ਕਿ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਅਜਿਹੀਆਂ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਵੱਖ-ਵੱਖ ਸਮਾਜ ਸੇਵੀ ਸੰਗਠਨਾਂ ਦੇ ਸੱਦੇ ਤੇ ਕਲਕੱਤਾ ਵਿੱਚ ਮਹਿਲਾ ਡਾਕਟਰ ਨਾਲ ਹੋਏ ਬਲਾਤਕਾਰ ਤੇ ਬੇਰਹਿਮੀ ਨਾਲ ਹੱਤਿਆ ਦੇ ਵਿਰੋਧ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਰਾਜਸੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਇਕੱਤਰ ਨੌਜਵਾਨਾਂ ਨੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਇਹ ਮੰਦਭਾਗੀ ਘਟਨਾ ਹੈ। ਬੁਲਾਰਿਆਂ ਨੇ ਕਿਹਾ ਕਿ ਇਸ ਪ੍ਰਦਰਸ਼ਨ ਦੇ ਪਿੱਛੇ ਮੁੱਖ ਉਦੇਸ਼ ਪੀੜਤ ਡਾਕਟਰ ਨੂੰ ਤੁਰੰਤ ਇਨਸਾਫ ਦਿਵਾਉਣਾ ਹੈ। ਇਸ ਤੋਂ ਇਲਾਵਾ ਸਰਕਾਰੀ ਸਿਹਤ ਸੰਸਥਾਵਾਂ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਡਾਕਟਰਾਂ ਦੇ ਨਾਲ-ਨਾਲ ਸਿਹਤ ਕਰਮਚਾਰੀਆਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਇਆ ਜਾਵੇ। ਉਹਨਾਂ ਨੇ ਕਿਹਾ ਕਿ ਕਲਕੱਤਾ ਵਿੱਚ ਮਹਿਲਾ ਡਾਕਟਰ ਨਾਲ ਵਾਪਰੀ ਘਟਨਾ ਬੇਰਹਿਮੀ ਦਾ ਸਬੂਤ ਹੈ ਅਤੇ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਅਤੇ ਕਥਿਤ ਦੋਸ਼ੀਆਂ ਨੂੰ ਅਜਿਹੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਜੋ ਕਿ ਭਵਿੱਖ ਵਿੱਚ ਕੋਈ ਵੀ ਵਿਅਕਤੀ ਅਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ।
ਕਾਰਨ ਹੈ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੋ?
ਦੇਖੋ, ਜਿਹੜਾ ਕਲਕੱਤੇ ਵਿੱਚ ਹੋਇਆ, ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ। ਮੈਂ ਇੱਕ ਹੀ ਗੱਲ ਕਹੂੰਗੀ, ਜਦੋਂ ਵੀ ਔਰਤਾਂ ਨਾਲ ਕੁਝ ਹੁੰਦਾ ਹੈ, ਉਹ ਇਹ ਪੁੱਛਦੇ, ਉਹ ਰਾਤ ਨੂੰ ਕਰਦੀ ਕੀ ਪਈ ਸੀ ਉੱਥੇ, ਕਿਹਦੇ ਨਾਲ ਸੀ, ਕੀ ਪਾਇਆ ਸੀ? ਅਕਸਰ ਇਹੀ ਸਵਾਲ ਕੀਤਾ ਜਾਂਦਾ। ਪਰ ਹੁਣ ਅੱਜ ਦੀ ਘੜੀ ਵਿੱਚ ਤੁਸੀਂ ਦੇਖ ਲਓ ਆਪਾਂ ਕਿੱਥੇ ਖੜੇ ਹਾਂ। ਉਹ ਇੱਕ ਡਾਕਟਰ ਸੀ, ਦੂਜਿਆਂ ਦੀ ਜਾਨ ਬਚਾ ਰਹੀ ਸੀ। ਦੂਜਿਆਂ ਦੀ ਜਾਨ ਬਚਾਉਣ ਦੀ ਕੀਮਤ ਅੱਜ ਇਹ ਹੈ ਕਿ ਉਹਨੂੰ ਆਪਦੀ ਜਾਨ ਦੇਣੀ ਪਈ। ਉਹ ਇੱਕ ਡਾਕਟਰ ਸੀ, ਚਿੱਟੇ ਕੋਟ ਵਿੱਚ ਸੀ। ਹੁਣ ਕਿੱਥੇ ਗਏ ਐਲੀਗੇਸ਼ਨਸ ਜਿਹੜੇ ਕੁੜੀਆਂ ਤੇ ਲੱਗਦੇ ਆ ਕਿ ਉਹ ਕਿਹਦੇ ਨਾਲ ਫਿਰਦੀ ਸੀ ਰਾਤ ਨੂੰ, ਜਾਂ ਕਿਉਂ ਗਈ ਸੀ, ਜਾਂ ਕਿਹੜੇ ਕੀ ਪਾਇਆ ਹੋਇਆ ਸੀਗਾ, ਉਹਦੇ ਤੇ ਲੱਗਦੇ ਸੀ। ਅੱਜ ਉਹ ਸਾਰੇ ਸਵਾਲਾਂ ਅੱਜ ਚੁੱਪ ਨੇ ਅੱਜ ਉਹ। ਤੇ ਹੁਣੇ ਮੈਨੂੰ ਰੀਸੈਂਟਲੀ ਖਬਰ ਪਤਾ ਲੱਗੀ ਹੈ ਕਿ ਪ੍ਰੋਟੈਸਟ ਜਿਹੜੇ ਕਲਕੱਤਾ ਨੇ, ਉਹਨਾਂ ਤੇ ਵੀ ਬੈਨ ਲਾਇਆ ਦਿੱਤਾ ਗਿਆ, ਧਾਰਾ ਲੱਗ ਗਈ ਹੈ ਉੱਥੇ। ਮਤਲਬ ਕਿੱਥੇ ਜਾਵੇ ਆਮ ਇਨਸਾਨ? ਆਮ ਇਨਸਾਨ ਕੀ ਕਹਿ ਰਿਹਾ ਹੈਗਾ ਕਿ ਸਾਡੀ ਗੱਲ ਸੁਣੀ ਜਾਵੇ, ਆਵਾਜ਼ ਉਠਾਈ ਜਾਵੇ। ਪ੍ਰੋਟੈਸਟ ਤੇ ਬੈਨ ਕਰਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਤਾਂ ਇਸ ਲਈ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ, ਇਸ ਕਰਕੇ ਇਕੱਠੇ ਹੋਏ ਹਾਂ ਕਿ ਜਲਦੀ ਤੋਂ ਜਲਦੀ ਫਾਸਟ ਕੋਰਟ ਵਿੱਚ ਇਹਨੂੰ ਲੈ ਕੇ ਜਾਇਆ ਜਾਵੇ ਮੁਕੱਦਮਾ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਅੰਜਾਮ ਨਿਕਲੇ। ਅਸੀਂ ਕੁੜੀਆਂ ਸੇਫਟੀ ਨਹੀਂ ਮਹਿਸੂਸ ਕਰ ਰਹੇ। ਰਾਤ ਨੂੰ ਅਸੀਂ 8 ਵਜੇ ਜਾਈਏ, 7 ਵਜੇ ਜਾਈਏ, ਸਾਡੇ ਤੇ ਕੁਐਸਚਨਸ ਰਾਈਜ਼ ਹੁੰਦੇ ਸੀ, ਪਰ ਅੱਜ ਕੀ? ਇਸ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਇਸ ਚੀਜ਼ ਤੋਂ ਜਲਦ ਤੋਂ ਜਲਦ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੀ ਪੀੜ੍ਹੀ ਲਈ ਵੀ ਇੱਕ ਆਪਾਂ ਅੱਛਾ ਫਿਊਚਰ ਤੈਅ ਰੱਖ ਸਕੀਏ। ਬਸ।
ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਕੁੜੀਆਂ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਆ, ਕਿਹਾ ਜਾਂਦਾ ਕੁੜੀਆਂ ਨੂੰ ਕੰਜਕਾਂ ਬਿਠਾਈਆਂ ਜਾਂਦੀਆਂ, ਕੁੜੀਆਂ ਨੂੰ ਪੂਜਿਆ ਜਾਂਦਾ ਨਾ, ਤੇ ਇਸ ਦੇਸ਼ ਦੇ ਵਿੱਚ ਅਜਿਹੀ ਘਿਨਾਉਣੀ ਹਰਕਤ ਹੋ ਜਾਣੀ, ਕਿਵੇਂ ਦੇਖਦੇ ਹੋ?
ਜੀ।
ਦੇਖੋ ਜੀ, ਮੈਂ ਤਾਂ ਇਹ ਚੀਜ਼ ਹੀ ਮੰਨਦੀ ਹੈਗੀ ਹੈ ਕਿ ਵੀ ਇੱਕ ਤਾਂ ਸੋਚ ਰੱਖਣੀ, ਇੱਕ ਕਹਿਣਾ ਤੇ ਇੱਕ ਕਰਨੀ 'ਚ ਬਹੁਤ ਫਰਕ ਹੈਗਾ। ਆਪਾਂ ਕਹਿ ਦਿੰਦੇ ਆ ਕਿ ਕੰਜਕਾਂ ਬਿਠਾਈਆਂ ਗਈਆਂ, ਹੁਣ ਦੁਰਗਾ ਕਲਕੱਤੇ ਵਿੱਚ ਹੁਣ ਦੁਰਗਾ ਅਸ਼ਟਮੀ ਹੋਊਗੀ, ਬਹੁਤ ਵੱਡਾ ਫੈਸਟੀਵਲ ਹੋਣ ਜਾ ਰਿਹਾ ਹੈ, ਪਰ ਫਿਰ ਵੀ ਉਹੋ ਜਿਹੀ ਜਗ੍ਹਾ ਤੇ ਜੇ ਕੁਝ ਹੋ ਰਿਹਾ ਹੈ ਤਾਂ ਇੱਥੋਂ ਪਤਾ ਲੱਗਦਾ ਕਿ ਆਪਾਂ ਬਹੁਤ ਪਿੱਛੇ ਹਾਂ, ਆਪਾਂ ਬਹੁਤ ਲੈਕ ਕਰ ਰਹੇ ਹਾਂ। ਹਜੇ ਇੰਡੀਪੈਂਡੈਂਸ ਹੁਣੇ ਬੀਤਿਆ ਹੈ, ਮੈਂ ਤਾਂ ਇਹੀ ਕਹੂੰਗੀ ਕਿ ਉਹ ਹੈਪੀ ਇੰਡੀਪੈਂਡੈਂਸ ਨਹੀਂ ਹੈਗਾ। ਹੈਪੀ ਹੋਣ ਵਾਸਤੇ ਇੰਡੀਪੈਂਡੈਂਸ ਜ਼ਰੂਰ ਹੈ, ਹੈਪੀ ਹੋਣ ਵਾਸਤੇ ਹਜੇ ਬਹੁਤ ਆਪਾਂ ਨੂੰ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਤੇ ਇਸ ਕਰਕੇ ਸਿਰਫ ਔਰਤਾਂ ਹੀ ਨਹੀਂ ਬਲਕਿ ਜੈਂਟਸ ਲਈ ਵੀ, ਸਭ ਲਈ ਇੱਕ ਸਬਕ ਹੈ। ਅੱਜ ਕੱਲ੍ਹ ਅੱਗੇ ਆਪਾਂ ਸੋਚਦੇ ਸੀ ਯਾਰ ਡੌਰੀ ਹੈ, ਕੁੜੀਆਂ ਨਾ ਪੈਦਾ ਹੋਣ, ਭਰੂਣ ਹੱਤਿਆ ਹੁੰਦੀ ਸੀ, ਹੁਣ ਸੋਚਣਗੇ ਸੇਫਟੀ ਨਹੀਂ ਹੈਗੀ, ਕੁੜੀਆਂ ਨਾ ਹੋਣ। ਇਸ ਕਰਕੇ ਬਹੁਤ ਕੜੀ ਸਜ਼ਾ ਦੇਣੀ ਜ਼ਰੂਰੀ ਹੈ, ਮੈਂ ਮੰਨਦੀ ਹਾਂ।
ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਕਿ ਇਹੋ ਜਿਹੀ ਘਿਨਾਉਣੀ ਹਰਕਤ ਅੱਗੇ ਤੋਂ
ਦੇਖੋ ਜੀ, ਇਹਦੇ ਲਈ ਜਸਟਿਸ ਬੈਠੇ ਨੇ, ਉੱਪਰ ਬੈਠੇ ਨੇ ਸਾਰੇ ਸੁਪਰੀਮ ਕੋਰਟ ਵਿੱਚ, ਉਹ ਅੱਛੀ ਤਰ੍ਹਾਂ ਜਾਣਦੇ ਨੇ। ਰੂਲਸ ਲਾਜ਼ ਅੱਗੇ ਵੀ ਬਣ ਚੁੱਕੇ ਨੇ, ਲਾਜ਼ ਅੱਗੇ ਵੀ ਬਹੁਤ ਬਣ, ਹੁਣ ਲੋੜ ਹੈ ਇੰਪਲੀਮੈਂਟੇਸ਼ਨ the. That's it.
ਦੇਖਦੇ ਹੋ ਜਿਹੜਾ ਇੱਕ ਕਾਨੂੰਨ।
ਬੜਾ ਦਰਦਨਾਕ ਤੇ ਹੌਲਨਾਕ ਇਹ ਹਾਦਸਾ ਹੋਇਆ ਜਿਹੜਾ ਕਲਕੱਤੇ ਵਿਖੇ ਹੋਇਆ। ਇਹ ਅੱਜ ਪਹਿਲੀ ਵਾਰੀ ਨਹੀਂ ਹੋਇਆਗਾ। ਸਾਡੀਆਂ ਸੈਂਕੜਾ ਬੇਟੀਆਂ ਜਿਹੜੀਆਂ ਕਈ ਤਾਂ ਅਖਬਾਰਾਂ 'ਚ ਆ ਜਾਂਦੀਆਂ, ਕਈ ਵਿਚਾਰੀਆਂ ਅਖਬਾਰਾਂ 'ਚ ਜਾਂ ਮੀਡੀਆ 'ਚ ਵੀ ਨਹੀਂ ਇਹ ਖਬਰ ਆਉਂਦੀ ਗੀ। ਔਰ ਇਹਦੇ ਲਈ ਬੜੇ ਸਖਤ ਕਾਨੂੰਨ ਬਣਨੇ ਚਾਹੀਦੇ ਆ। ਜਿਵੇਂ ਹੁਣੇ ਸਾਡਾ ਬੱਚਾ ਬੋਲ ਕੇ ਗਿਆ ਹੈ ਕਿ ਅਰਬ ਕੰਟਰੀਜ਼ ਆ ਜਿਹੜੀਆਂ, ਉਹਨਾਂ ਵਾਂਗੂ ਸਾਡਾ ਇੱਥੇ ਕਾਨੂੰਨ ਸਖਤ ਹੋਣਾ ਚਾਹੀਦਾ ਤਾਂ ਕਿ ਕਿਸੇ ਦਰਿੰਦੇ ਦੀ ਹਿੰਮਤ ਨਾ ਹੋਵੇ ਇਹੋ ਜਿਹੇ ਘਿਨਾਉਣੇ ਕਾਂਡ ਕਰਨ ਦੀ। ਸੋ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਔਰ ਖਾਸ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜਸ ਦਾ ਇੱਕ ਬੈਂਚ ਬਹਿਣਾ ਚਾਹੀਦਾ, ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਪਹਿਲਾਂ ਦਿੱਲੀ ਵਰਗੇ ਕਿਹੋ ਜਿਹੇ ਨਿਰਭਇਆ ਕਾਂਡ ਹੋਇਆ, ਹੋਰ ਇਹੋ ਜਿਹੇ ਸੈਂਕੜੇ ਕਾਂਡ ਹੋਏ, ਇਹੋ ਜਿਹੇ ਦਰਿੰਦਿਆਂ ਦੀ ਜਿਹੜੀ ਹਿੰਮਤ ਵੱਧਦੀ ਰਹਿੰਦੀ ਆ ਕਿ ਅਸੀਂ ਤਾਂ ਜ਼ਮਾਨਤਾਂ ਦੇ ਬਾਹਰ ਆ ਜਾਣਾ ਹੈ। ਨਾਲ ਦੀ ਨਾਲ ਫਾਂਸੀ ਜਾਂ ਚੌਂਕ 'ਚ ਖੜਾ ਕੇ ਇਹੋ ਜਿਹੇ ਦਰਿੰਦਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ। ਅੱਜ ਮੈਂ ਸ਼੍ਰੀ ਮੁਕਤਸਰ ਸਾਹਿਬ ਦੀ ਯੂਥ ਦਾ ਬੜਾ ਧੰਨਵਾਦੀ ਹਾਂ ਕਿ ਵੱਡੇ ਬਜ਼ੁਰਗਾਂ ਨੂੰ ਵੀ ਉਹਨਾਂ ਨੇ ਜਾਗਰੂਕ ਕੀਤਾ ਹੈ ਕਿ ਸੜਕਾਂ ਤੇ ਆਉਣਾ ਪੈਣਾ ਹੈ। ਅੱਜ ਇਹ ਜਿਹੜਾ ਯੂਥ ਜਿਹੜਾ ਮੁਕਤਸਰ ਦਾ ਸੜਕਾਂ ਤੇ ਨਿਕਲਿਆ, ਕੱਲ ਪਰਸੋਂ ਡਾਕਟਰਾਂ ਨੇ, ਹੋਰ ਜਥੇਬੰਦੀਆਂ ਨੇ ਵੀ ਇਹ ਜਿਹੜਾ ਰੋਸ ਮਨਾਇਆ। ਇਹ ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ, ਇਕੱਲੇ ਸ਼ਹਿਰਾਂ 'ਚ ਨਹੀਂ, ਪਿੰਡਾਂ 'ਚ ਵੀ ਇਹੋ ਜਿਹੇ ਜਿਹੜੇ ਰੋਸ ਮਾਰਚ ਨਿਕਲਣੇ ਚਾਹੀਦੇ ਆ। ਤੇ
ਸਾਡੀ
ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਦੇਖੋ ਜੀ, ਅੱਜ ਜਗਾਉਣ ਲਈ ਆਏ ਆ। ਸਾਡੀ ਧਰਤੀ ਮਹਾਭਾਰਤ ਦੀ ਰਹੀ ਹੈ। ਕੁਰੂਕਸ਼ੇਤਰ ਦੀ ਮਿੱਟੀ ਦੇ ਵਿੱਚ ਅੱਜ ਵੀ ਲਾਲ ਰੰਗ ਬੋਲਦਾ। ਜੇ ਦੇਖਿਆ ਜਾਵੇ, ਅੱਜ ਅਸੀਂ ਉਠਾਉਣ ਆਏ ਆ। ਇਹ ਜੇ ਤੁਹਾਨੂੰ ਰਸ਼ ਦਿਖ ਰਿਹਾ ਹੈ, ਇੱਕ ਰਸ਼ ਨਹੀਂ, ਇੱਕ ਭਾਵਨਾ, ਇਮੋਸ਼ਨ ਹੈ। ਕਿਸੇ ਨੂੰ ਫੋਨ ਕਰਕੇ ਸੱਦਿਆ ਨਹੀਂ ਗਿਆਗਾ, ਇੱਕ ਮੈਸੇਜ ਦੇ ਉੱਤੇ ਇੰਨਾ ਇਕੱਠ ਹੋਇਆ ਹੈ। ਇਹ ਪੀੜਾ ਬੋਲਦੀ ਆ ਸਾਰਿਆਂ ਦੇ ਵਿੱਚ। ਕੱਲ ਨੂੰ ਅੱਜ ਬਾਹਰਲਾ ਕੋਈ ਮੈਂਬਰ ਹੈ, ਕਲਕੱਤਾ ਬਹੁਤ ਦੂਰ ਹੈ ਸਾਡੇ ਤੋਂ, ਪਰੰਤੂ ਜੇ ਕੱਲ ਨੂੰ ਸਾਡੇ ਅੱਜ ਬਾਹਰ ਅੱਗ ਹੈ, ਕੱਲ ਸਾਡੇ ਘਰ ਵਿੱਚ ਆ ਸਕਦੀ ਹੈ। ਜੇ ਅੱਜ ਅਸੀਂ ਇਸ ਦਾ ਵਿਰੋਧ ਨਾ ਕਰਾਂਗੇ, ਕੱਲ ਨੂੰ ਸਾਡੇ ਘਰ ਤੱਕ ਅੱਗ ਹੋਣੀ ਲਾਜ਼ਮੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਜੋ ਅੱਜ ਮਸ਼ਾਲਾਂ ਚੱਕੀਆਂ ਹੋਈਆਂ ਨੇ, ਹੱਥ 'ਚ ਬੈਨਰ ਫੜੇ ਹੋਏ ਨੇ, ਵੀ ਅਸੀਂ ਇੱਕ ਜਸਟਿਸ ਮੰਗ ਰਹੇ ਹਾਂ, ਇਹ ਸਾਨੂੰ ਦਿੱਤਾ ਜਾਵੇ। ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜਾ ਕਰਕੇ ਅਰੇਬਿਕ ਕੰਟਰੀਜ਼ ਵਾਂਗੂ ਗੋਲੀ ਮਾਰ ਦੇਣੀ ਚਾਹੀਦੀ ਹੈ। ਬਾਕੀ ਅਥਾਰਟੀ ਸਭ ਜਾਣਦੀਆਂ ਨੇ ਕਿਹੜੇ ਲਾਅ ਪਾਸ ਕਰਕੇ ਡਰ ਦਾ ਮਾਹੌਲ ਬਣਾਉਣਾ ਪੈਣਾ ਹੈ, ਜੇਕਰ ਇਸ ਨੂੰ ਰੋਕਣਾ ਹੈ ਤਾਂ। ਅਸੀਂ ਅਰੇਬਿਕ ਕੰਟਰੀਜ਼ ਵਾਲਾ ਰੂਲ ਮੰਗਦੇ ਹਾਂ ਇੱਥੇ, ਤਾਂ ਜੋ ਕਰਨ ਤੋਂ ਪਹਿਲਾਂ ਇਹੋ ਜਿਹਾ ਕੁਝ ਵੀ ਹਾਦਸਾ ਅਗਲਾ 25 ਵਾਰੀ ਸੋਚੇ। ਸਾਡੇ ਵੱਲੋਂ ਇਹੀ ਬੇਨਤੀ ਹੈ ਤੇ ਅਸੀਂ ਹਾਈ ਕਮਾਂਡ ਨੂੰ ਇਹੀ ਕਹਿੰਦੇ ਆ, ਹੱਥ ਬੰਨ੍ਹ ਕੇ ਕਹਿੰਦੇ ਆ ਕਿ ਕਿਰਪਾ ਕਰਕੇ ਸਖਤ ਤੋਂ ਸਖਤ ਰੂਲ ਬਣਾਏ ਜਾਣ। ਇਸੇ ਨਾਲ ਮੈਂ ਵੀ।